ਇੰਨਾ ਲੰਬਾ ਸਫ਼ਰ ਪੈਦਲ ਕਿਵੇਂ ਤੈਅ ਕਰਦੇ ਨੇ? ਢਿੱਡ ਤੋਂ ਭੁੱਖਣ ਭਾਣੇ ਤੇ ਮੀਲਾਂ ਦਾ ਪੈਦਲ ਸਫ਼ਰ, ਜਿਸ ਕਰਕੇ ਹੁਣ ਸਾਹਿਬਜ਼ਾਦੇ ਅਤੇ ਮਾਤਾ ਜੀ ਦਾ ਸਰੀਰ ਬਿਲਕੁਲ ਥੱਕ ਚੁੱਕਾ ਹੈ। ਗੰਗੂ ਪਾਪੀ ਆਪਣੇ ਘਰ ਖਾਣੇ ਦਾ ਪ੍ਰਬੰਧ ਕਰਦਾ ਹੈ, ਪਰ ਉਹ ਖਾਣਾ ਇੰਨਾ ਘਟੀਆ ਦਰਜੇ ਦਾ ਹੁੰਦਾ ਹੈ ਕਿ ਸਾਹਿਬਜ਼ਾਦੇ ਦੇਖ ਕੇ ਹੀ ਮਾਤਾ ਜੀ ਨੂੰ ਦੱਸਦੇ ਹਨ ਕਿ ਮਾਤਾ ਜੀ, ਐਸੇ ਹੀ ਰੋਟੀ ਘਰ ਲਿਆਇਓ, ਹਮਰੇ ਕਾਗ ਨਾ ਕੂਕਰ ਖਾਇਓ। ਦੀ ਮਾਂ, ਗੰਗੂ ਨੇ ਇੰਨਾ ਘਟੀਆ ਦਰਜੇ ਦਾ ਖਾਣਾ ਲੈ ਕੇ ਆਂਦਾ ਹੈ, ਨਾ ਹੀ ਉਹ ਚੰਗੀ ਤਰ੍ਹਾਂ ਪੱਕਿਆ ਹੋਇਆ, ਜਿਸ ਖਾਣੇ ਨੂੰ ਨਾ ਤਾਂ ਕੋਈ ਕਾਂ ਖਾਂਦਾ ਹੈ ਅਤੇ ਨਾ ਹੀ ਕੁੱਤੇ ਖਾਂਦੇ ਹਨ। ਇਸ ਲਈ ਅਸੀਂ ਇਹ ਖਾਣਾ ਖਾ ਹੀ ਨਹੀਂ ਸਕਦੇ। ਉਸ ਵੇਲੇ ਮਾਤਾ ਜੀ ਆਪਣੀ ਗੁਰਚੀ ਵਿੱਚੋਂ ਇੱਕ ਸੋਨੇ ਦਾ ਸਿੱਕਾ ਕੱਢਦੇ ਹਨ ਤੇ ਗੰਗੂ ਬ੍ਰਾਹਮਣ ਨੂੰ ਦਿੰਦੇ ਹਨ ਕਿ ਜਾ, ਸਾਹਿਬਜ਼ਾਦਿਆਂ ਦੇ ਲਈ ਦੁਕਾਨ ਤੋਂ ਪਤਾਸੇ ਲਿਆ।